ਤੁਸੀਂ ਜੁੜੇ ਹੋਏ khabarnama ਦੇ ਨਾਲ, ਜਗਤਾਰ ਦੋਸਾਂਝ ਸਵਾਗਤ ਕਰਦਾ ਏ। ਫਰੀਦਕੋਟ ਦੇ ਮਚਾਕੀ ਰੋਡ ਉੱਪਰ ਬਣੇ ਨਵੇਂ ਓਵਰਬ੍ਰਿਜ ਨੂੰ ਅੱਜ ਲੋਕਾਂ ਦੇ ਰਸਮੀ ਤੌਰ ਤੇ ਸਮਰਪਿਤ ਕੀਤਾ ਗਿਆ। ਅੱਜ ਫਰੀਦਕੋਟ ਦੇ ਵਿੱਚ ਵਿਸ਼ੇਸ਼ ਤੌਰ ਤੇ ਕੈਬਨਿਟ ਮੰਤਰੀ ਵੀਰਿੰਦਰ ਕੁਮਾਰ ਗੋਇਲ ਪਹੁੰਚੇ ਅਤੇ ਉਹਨਾਂ ਵੱਲੋਂ ਇਸ ਨਵੇਂ ਬਣੇ ਹੋਏ ਪੁਲ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਫਰੀਦਕੋਟ ਦੇ ਵਿਧਾਇਕ ਗੁਰਦੇਵ ਸਿੰਘ ਸੇਖੋਂ ਵੀ ਉਹਨਾਂ ਦੇ ਨਾਲ ਮੌਜੂਦ ਰਹੇ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਕੈਬਨਿਟ ਮੰਤਰੀ ਨੇ ਕਿਹਾ ਕਿ ਇਸ ਪੁਲ ਦੇ ਕਾਰਨ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਕਾਫੀ ਦਿੱਕਤ ਸੀ, ਕਿਉਂਕਿ ਇਹ ਪੁਰਾਣਾ ਪੁਲ ਬਣਿਆ ਹੋਇਆ ਸੀ ਅਤੇ ਕਾਫੀ ਲੋਕਾਂ ਨੂੰ ਲੰਘਣ ਵਿੱਚ ਦਿੱਕਤ ਆ ਰਹੀ ਸੀ, ਜਿਸ ਦੇ ਚੱਲਦਿਆਂ ਮਾਨ ਸਰਕਾਰ ਵੱਲੋਂ ਉਪਰਾਲਾ ਕੀਤਾ ਗਿਆ ਅਤੇ ਇਸ ਪੁਲ ਨੂੰ ਨਵੀਂ ਤਕਨੀਕ ਦੇ ਨਾਲ ਚੌੜਾ ਕਰਕੇ ਬਣਾਇਆ ਗਿਆ ਹੈ। ਇਸ ਦੇ ਉੱਪਰ ਕਰੀਬ 10 ਕਰੋੜ ਦਾ ਖਰਚਾ ਆਇਆ ਹੈ ਤੇ ਇਹ ਪੁਲ ਬਣ ਕੇ ਤਿਆਰ ਹੈ, ਜਿਸ ਦਾ ਕਿ ਅੱਜ ਉਦਘਾਟਨ ਹੋਇਆ ਹੈ। ਨਾਲ ਹੀ ਉਹਨਾਂ ਕਿਹਾ ਕਿ ਫਰੀਦਕੋਟ ਦੇ ਵਿੱਚ ਹੋਰ ਵੀ ਪੁਲ ਬਣ ਰਹੇ ਹਨ ਤਾਂ ਜੋ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ, ਇਹ ਮਾਨ ਸਰਕਾਰ ਦਾ ਦਾਅਵਾ ਹੈ। ਉਹਨਾਂ ਨਾਲ ਹੀ ਇਸ ਮੌਕੇ ਜਦੋਂ ਸਵਾਲ ਕੀਤਾ ਗਿਆ ਕਿ ਫਰੀਦਕੋਟ ਦੇ ਵਿੱਚ ਗੁਜ਼ਰਦੀਆਂ ਨਹਿਰਾਂ ਨੂੰ ਪੱਕਿਆ ਕਰਨ ਦਾ ਮਾਮਲਾ ਹਜੇ ਲਟਕਿਆ ਹੋਇਆ, ਤਾਂ ਉਹਨਾਂ ਕਿਹਾ ਕਿ ਲੋਕ ਵਿਰੋਧ ਕਰਦੇ ਨੇ, ਉਹਨਾਂ ਦਾ ਆਪਣਾ ਨਜ਼ਰੀਆ ਹੈ, ਪਰ ਸਰਕਾਰ ਵੱਲੋਂ ਨਵਾਂ ਪ੍ਰੋਜੈਕਟ ਤਿਆਰ ਕੀਤਾ ਗਿਆ ਹੈ, ਉਸ ਦੇ ਤਹਿਤ ਨਹਿਰਾਂ ਨੂੰ ਪੱਕਿਆ ਕੀਤਾ ਜਾਵੇਗਾ ਤਾਂ ਜੋ ਜ਼ਮੀਨ ਹੇਠਲਾ ਪਾਣੀ ਵੀ ਵਧੀਆ ਰਹੇਗਾ ਅਤੇ ਹਰ ਇੱਕ ਨੂੰ ਜਿਹੜਾ ਹੈਗਾ ਉਹਦੇ ਟੇਲਾਂ ਤੱਕ ਵੀ ਪਾਣੀ ਪਹੁੰਚੇਗਾ, ਇਸ ਤਕਨੀਕ ਨਾਲ ਬਣਾਇਆ ਜਾਵੇਗਾ। ਉਹਨਾਂ ਕਿਹਾ ਕਿ ਮਾਨ ਸਰਕਾਰ ਸਮੇਂ ਹੋਇਆ, ਉਹਨਾਂ ਕਿਹਾ ਕਿ ਮਾਨ ਸਰਕਾਰ ਦੀ ਸਮੇਂ ਹੋਇਆ ਕਿ ਟੇਲਾਂ ਤੱਕ ਕਿਸਾਨਾਂ ਦੇ ਪਾਣੀ ਪਹੁੰਚਿਆ ਅਤੇ ਕਿਸਾਨਾਂ ਦੇ ਨਾਲ ਹਰ ਹਾਲਤ ਦੇ ਵਿੱਚ ਸਰਕਾਰ ਖੜੀ ਹੈ। ਤੁਸੀਂ ਵੇਖੋ ਇਹ ਮੌਕੇ ਦੀਆਂ ਤਸਵੀਰਾਂ ਅਤੇ ਹੋਰ ਕੀ ਕਿਹਾ ਕੈਬਨਿਟ ਮੰਤਰੀ ਵੀਰੇਂਦਰ ਕੁਮਾਰ ਗੋਇਲ ਨੇ।
ਦੇਖੋ, ਇਸ ਪੁਲ ਦੇ ਉੱਤੇ 10 ਕਰੋੜ 24 ਲੱਖ ਰੁਪਏ ਦੀ ਜਿਹੜੀ ਲਾਗਤ ਆਈ ਹੈ ਤੇ ਬਹੁਤ ਪਿਛਲੇ ਸਮਿਆਂ ਦੇ ਵਿੱਚ ਲੋਕਾਂ ਨੂੰ ਬੜੀ ਦਿੱਕਤ ਸੀ ਇਸ ਦੀ, ਕਿਉਂਕਿ 60 ਸਾਲ ਪਹਿਲਾਂ ਕਰੀਬ ਜਦੋਂ ਨਹਿਰਾਂ ਬਣੀਆਂ ਨੇ ਇਹ, ਤਾਂ ਉਸ ਸਮੇਂ ਦੇ ਪੁਲ ਬਣੇ ਹੋਏ ਸੀ। ਉਹ ਪੁਲ ਦੀ ਚੌੜਾਈ ਲਗਭਗ 10-12 ਫੁੱਟ ਸੀ। ਜਦੋਂ ਪੁਲ ਬਣੇ ਸੀ, ਉਸ ਸਮੇਂ ਦੀ ਹਾਲਤ ਦੇ ਮੁਤਾਬਕ ਠੀਕ ਬਣੇ ਹੋਣਗੇ, ਪਰ ਹੁਣ ਦੇ ਹਾਲਤ ਮੁਤਾਬਕ ਇਹ ਪੁਲ ਠੀਕ ਨਹੀਂ ਸੀ। ਲੋਕਾਂ ਨੂੰ ਬੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਇੱਕ ਪਾਸੇ ਟ੍ਰੈਫਿਕ ਖੜ੍ਹ ਜਾਂਦੇ ਸੀ ਤੇ ਦੂਜੇ ਪਾਸੇ ਵਾਲੀ ਚੱਲਦੀ ਸੀ ਤੇ ਅਲਟੀਮੇਟਲੀ ਕਈ ਵਾਰੀ ਝਗੜੇ ਵੀ ਹੋ ਜਾਂਦੇ ਸੀ। ਉਹ ਕਹਿੰਦਾ ਮੈਂ ਅੱਗੇ ਜਾਣਾ, ਉਹ ਕਹਿੰਦਾ ਮੈਂ ਅੱਗੇ ਜਾਣਾ। ਸੋ ਲੋਕਾਂ ਦੀਆਂ ਮੁਸ਼ਕਲਾਂ ਨੂੰ ਸਾਹਮਣੇ ਰੱਖਦੇ ਹੋਏ ਪੰਜਾਬ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ, ਕਿਉਂਕਿ ਅਸੀਂ ਲੋਕਾਂ ਨੂੰ ਸੁੱਖ ਸੁਵਿਧਾ ਦੇਣ ਦੇ ਲਈ ਲੱਗੇ ਹੋਏ ਹਾਂ, ਉਸੇ ਦੇ ਤਹਿਤ ਇਹ 10 ਕਰੋੜ 24 ਲੱਖ ਰੁਪਏ ਦਾ ਜਿਹੜਾ ਪੁਲ ਹੈ, ਇਹ ਬਣਿਆ। ਤੇ ਵੱਡੀ ਗੱਲ ਇਹ ਹੈ ਕਿ ਇਸ ਪੁਲ ਦੀ ਜੋ ਸੀਮਾ ਸੀ ਕਿ ਪੁਲ ਬਣਨਾ ਹੈ ਜਦ ਤੱਕ, ਤਾਂ ਉਸ ਤੋਂ 4 ਮਹੀਨੇ ਪਹਿਲਾਂ ਇਹ ਪੁਲ ਹੈ ਜਿਹੜਾ ਕੰਪਲੀਟ ਕਰ ਦਿੱਤਾ ਗਿਆ। ਇਹਦੇ ਲਈ ਸਾਡੇ ਸਾਰੇ ਅਫਸਰ ਸਾਹਿਬਾਨ, ਸਾਡੇ ਡੀਸੀ ਸਾਹਿਬ, ਸਾਡੇ ਮਾਣਯੋਗ ਐਮਐਲਏ ਸਾਹਿਬ, ਸੇਖੋਂ ਸਾਹਿਬ, ਸਾਰਿਆਂ ਨੇ ਨਿੱਜੀ ਦਿਲਚਸਪੀ ਲੈ ਕੇ ਕਿ ਜੋ ਕੰਮ 4 ਮਹੀਨੇ ਬਾਅਦ ਹੋਣਾ ਸੀ, ਉਹ 4 ਮਹੀਨੇ ਪਹਿਲਾਂ ਕੀਤਾ। ਇਹ ਵੀ ਇੱਕ ਰਿਕਾਰਡ ਹੀ ਆ। ਨਹੀਂ ਆਮ ਕੀ ਹੁੰਦਾ ਕਿ ਸਰਕਾਰੀ ਕੰਮ ਨੇ ਜਿਹੜੇ, ਤਾਂ ਲੋਕਾਂ ਨੂੰ ਇਹ ਹੁੰਦਾ ਜਿਹਦਾ ਕੰਪਲੀਟ ਨਹੀਂ ਹੋਏ ਜੀ, ਕੰਮ ਨਹੀਂ ਚੱਲ ਰਿਹਾ ਜੀ, ਇਸ ਤਰ੍ਹਾਂ ਦੀਆਂ ਦਿੱਕਤਾਂ ਆਉਂਦੀਆਂ ਸੀ। ਸੋ ਇਹ ਰਿਕਾਰਡ ਸਮੇਂ ਦੇ ਵਿੱਚ ਹੈ ਜਿਹੜਾ ਇਹ ਪੁਲ ਲੋਕਾਂ ਨੂੰ ਸਮਰਪਿਤ ਕੀਤਾ ਗਿਆ।
ਸਰ, ਪੰਜਾਬ ਦੇ ਵਿੱਚ ਹੋਰ ਵੀ ਕਈ ਪੁਲ ਖਸਤਾ ਹਾਲਤ ਦੇ ਵਿੱਚ, ਕੀ ਉਹਨਾਂ ਦੀ ਵੀ ਕੋਈ ਪਲੈਨਿੰਗ ਹੈਗੀ ਹੈ?
ਬਿਲਕੁਲ, ਆਹ ਦੋ ਪੁਲ ਤਾਂ ਤੁਹਾਡੇ ਨਾਲ ਹੀ ਬਣ ਰਹੇ ਨੇ, ਉਹ 20-20 ਕਰੋੜ ਰੁਪਏ ਦੀ ਲਾਗਤ ਦੇ ਨਾਲ ਬਣ ਰਹੇ ਨੇ। ਸੋ ਇਸ ਏਰੀਏ ਦੇ ਵਿੱਚ ਇਸ ਨਹਿਰਾਂ ਦੇ ਉੱਤੇ, ਦੋਨਾਂ ਦੇ ਉੱਤੇ ਕੋਈ ਵੀ ਇਸ ਤਰ੍ਹਾਂ ਦਾ ਪੁਲ ਨਹੀਂ ਰਹਿਣ ਦਿੱਤਾ ਜਾਊਗਾ ਜਿਹੜਾ ਅੱਜ ਦੇ ਹਾਲਤ ਦੇ ਅਨੁਕੂਲ ਨਹੀਂ ਹੈ। ਸਾਰੇ ਪੁਲ ਨੇ ਜਿਹੜੇ ਉਹ ਹੁਣ ਦੋ ਨੇ ਜਿਹੜੇ ਉਹ ਛੇਤੀ ਇੱਕ ਦੇ ਦਸੰਬਰ 'ਚ ਹੀ ਕੰਪਲੀਟ ਹੋ ਜਾਣਾ, ਉਹ ਵੀ ਰਿਕਾਰਡ ਸਮੇਂ ਦੇ ਵਿੱਚ ਹੋ ਰਿਹਾ ਅਤੇ ਦੂਜਾ ਵੀ ਜਲਦੀ ਹੋ ਜਾਣਾ। ਸੋ ਇਸ ਤਰ੍ਹਾਂ ਕਰਕੇ ਸਾਰੇ ਜਿਹੜੇ ਅਸੀਂ ਇਹ ਪੁਲ ਨੇ ਕਰੀਬ ਇਸ ਨਹਿਰ 'ਤੇ ਪੂਰੇ ਕੀਤੇ ਨੇ।
ਸਰ, ਇੱਕ ਨਹਿਰਾਂ ਦੀ ਬਹੁਤ ਖਸਤਾ ਹਾਲਤ ਹੈ, ਲਗਾਤਾਰ ਕਈ ਥਾਂ ਟੁੱਟੀਆਂ ਹੋਈਆਂ ਨੇ। ਉਹਦੇ ਲਈ ਵੀ ਕੋਈ ਕਿਉਂਕਿ ਪਿਛਲੇ ਪ੍ਰੋਜੈਕਟ ਸ਼ੁਰੂ ਕੀਤਾ ਸੀ ਪਰ ਵਿਰੋਧ ਕੀਤਾ ਗਿਆ ਸੀ, ਉਸ ਕਾਰਨ ਇੱਕ ਵਾਰ ਨਹੀਂ ਕੰਮ ਰੋਕ ਦਿੱਤਾ ਗਿਆ ਸੀਗਾ।
ਦੇਖੋ, ਇੱਕ ਗੱਲ ਹੈ ਵੀ ਵਿਰੋਧ ਕਰਨਾ, ਮੈਂ ਨਹੀਂ ਕਹਿੰਦਾ ਵੀ ਵਿਰੋਧ ਨਹੀਂ ਕਰਨਾ ਚਾਹੀਦਾ, ਵਿਰੋਧ ਕਰਨਾ ਚਾਹੀਦਾ, ਪਰ ਜੋ ਕੁਛ ਵੀ ਹੋ ਰਿਹਾ ਉਹ ਲੋਕਾਂ ਦੀ ਸੁੱਖ ਸਹੂਲਤ ਦੇ ਲਈ ਹੋ ਰਿਹਾ। ਹੁਣ ਇਹ ਰਾਜਸਥਾਨ ਜਿਹੜੀ ਫੀਡਰ ਹੈ, ਨਹਿਰ ਬਣ ਰਹੀ ਹੈ, ਇਹ ਲੋਕਾਂ ਨੂੰ ਪਾਣੀ ਮਿਲਣਾ ਇਸ ਦਾ। ਅਤੇ ਅਸੀਂ ਜਦੋਂ ਇੰਟਰ ਸਟੇਟ ਮਸਲਾ ਆਉਂਦਾ ਤਾਂ ਸਾਡੀ ਜ਼ਿੰਮੇਵਾਰੀ ਵੀ ਹੁੰਦੀ ਹੈ ਕਿ ਅਸੀਂ ਅੱਗੇ ਵੀ ਪਾਣੀ ਦੇਣਾ, ਕਿਤੋਂ ਲੈਣਾ ਪਾਣੀ ਸਾਨੇ। ਸੋ ਉਹ ਜਿਹੜਾ ਵਿਰੋਧ ਸੀ, ਮੈਂ ਸਮਝਦਾ ਕਿ ਅਸੀਂ ਇਹਦੇ ਲਈ ਸੈਂਟਰਲ ਵਾਟਰ ਕਮਿਸ਼ਨ ਤੋਂ ਵੀ ਰਿਪੋਰਟ ਲਈ ਹੈ। ਕੋਈ ਇਸ ਤਰ੍ਹਾਂ ਨਹੀਂ ਵੀ ਅਸੀਂ ਕਿਤੇ ਆਪਦੇ ਬੰਦਿਆਂ ਦਾ ਨੁਕਸਾਨ ਕਰਕੇ ਅਸੀਂ ਕਿਸੇ ਦਾ ਫਾਇਦਾ ਕਰਨਾ, ਇਹ ਨਹੀਂ ਹੈ। ਸੈਂਟਰਲ ਵਾਟਰ ਕਮਿਸ਼ਨ ਤੋਂ ਰਿਪੋਰਟ ਲਈ ਉਸਦੀ ਅਤੇ ਸਾਰੇ ਹਾਲਾਤਾਂ ਨੂੰ ਦੇਖਦੇ ਹੋਏ ਫਿਰ ਸਾਡੇ ਉਰੇ ਡਿਪਾਰਟਮੈਂਟ ਨੇ ਪੂਰੀ ਤਰ੍ਹਾਂ ਉਹਨੂੰ ਘੋਖਿਆ ਪਰਖਿਆ ਅਤੇ ਇਹ ਨਤੀਜਾ ਕੱਢਿਆ ਕਿ 1 ਬਾਈ 1 ਮੀਟਰ ਕਿ ਜੋ ਸੀਪੇਜ ਦੀ ਲੋਕਾਂ ਦੀ ਡਿਮਾਂਡ ਹੈ ਕਿ ਰੀਚਾਰਜ ਹੋਣਾ ਚਾਹੀਦਾ, ਤਾਂ ਅਸੀਂ ਉਹ ਸਾਰਾ ਜੋ ਟੈਕਨੀਕਲੀ ਹੋ ਸਕਦਾ ਹੈ ਉਹ ਸਾਰੇ 'ਤੇ ਕੰਮ ਕੀਤਾ। ਅਤੇ ਮੈਂ ਤੁਹਾਡੇ ਸਾਰਿਆਂ ਦੇ ਮਾਧਿਅਮ ਦੇ ਰਾਹੀਂ ਇਹ ਵੀ ਬੇਨਤੀ ਕਰਨੀ ਚਾਹੁੰਦਾ ਕਿ ਜੋ ਕੁਛ ਵੀ ਪੋਸੀਬਲ ਹੋ ਸਕਦਾ ਜਾਂ ਲੋਕਾਂ ਦੇ ਹਿੱਤ ਦੇ ਲਈ ਜ਼ਰੂਰੀ ਹੈ, ਉਸ 'ਤੇ ਅਸੀਂ ਸਾਰਾ ਕੰਮ ਕੀਤਾ ਅਤੇ ਉਸ ਦੇ ਨਾਲ ਸਹੀ ਸੀਪੇਜ ਅਤੇ ਸਹੀ ਰੀਚਾਰਜ ਹੋਏਗਾ, ਜਿਹੜਾ ਇੱਕ ਲੋਕਾਂ ਨੂੰ ਸ਼ੱਕ ਹੈ। ਦੇਖੋ, ਕਈ ਲੋਕ ਇਸ ਦੇ ਵਿੱਚੋਂ ਅਫਵਾਹ ਉਡਾਉਂਦੇ ਆ ਵੀ ਇਹਦੇ ਨਾਲ ਹੋਣਾ ਨਹੀਂ ਜੀ। ਜਿਸ ਤਰ੍ਹਾਂ ਬਹੁਤ ਪੁਰਾਣੀ ਗੱਲ ਸੁਣਦੇ ਹੁੰਦੇ ਆ, ਭਾਖੜਾ ਨਹਿਰ ਵੇਲੇ ਕਹਿਤਾ ਸੀ ਕਿਸੇ ਨੇ ਵੀ ਇਹਦੇ 'ਚ ਤਾਂ ਜੀ ਕਰੰਟ ਕੱਢ ਲਿਆ ਤਾਂ ਫੋਕਾ ਪਾਣੀ ਰਹਿ ਗਿਆ। ਸੋ ਇਸ ਤਰ੍ਹਾਂ ਦੀਆਂ ਗੱਲਾਂ ਨੇ, ਮਤਲਬ ਜਦੋਂ ਅਸੀਂ ਇਸ ਗੱਲ ਲਈ ਵਚਨਬੱਧ ਹਾਂ, ਅਸੀਂ ਇਹ ਫੈਸਲਾ ਕੀਤਾ ਹੋਇਆ ਕਿ ਹਰ ਖੇਤ ਨੂੰ ਪਾਣੀ ਦੇਣਾ, ਟੇਲਾਂ 'ਤੇ ਅਸੀਂ ਪਾਣੀ ਪਹੁੰਚਾ ਰਹੇ ਹਾਂ। ਪੂਰੇ ਪੰਜਾਬ ਦੇ ਵਿੱਚ ਜਿਹੜਾ ਪਿਛਲੀਆਂ ਸਰਕਾਰਾਂ ਨੇ ਧਿਆਨ ਨਹੀਂ ਦਿੱਤਾ, ਕਿ ਡੈਮਾਂ ਦਾ ਪਾਣੀ ਸੀ ਜਿਹੜਾ ਉਹ 62% ਵਰਤਿਆ ਜਾ ਰਿਹਾ ਸੀ, 38% ਪਾਣੀ ਉਹੀ ਜਾ ਰਿਹਾ ਸੀ। ਇੱਕ ਪਾਸੇ ਤੇ ਅਸੀਂ ਪਾਣੀ ਪਿੱਛੇ ਲੜਦੇ ਹਾਂ ਤੇ 38% ਪਾਣੀ ਹੈ ਜਿਹੜਾ ਉਹ ਅਸੀਂ ਯੂਜ਼ ਹੀ ਨਹੀਂ ਕਰ ਰਹੇ ਸੀ। ਕਿਉਂ ਨਹੀਂ ਯੂਜ਼ ਕਰ ਰਹੇ ਸੀ? ਧਿਆਨ ਹੀ ਕਦੀ ਨਹੀਂ ਕੀਤਾ ਵੀ ਨੀਚੋਂ ਪਾਣੀ ਕੱਢੀ ਜਾ ਰਹੇ ਆ, ਧਰਤੀ ਹੇਠਲਾ ਪਾਣੀ ਖਤਮ ਕਰੀ ਜਾ ਰਹੇ ਆ। ਉਹ ਕਿਉਂ ਨਹੀਂ ਯੂਜ਼ ਹੋ ਰਿਹਾ ਸੀ? ਖਾਲਾਂ ਟੁੱਟੇ ਨੇ, ਸੂਏ ਟੁੱਟੇ ਆ, ਨਹਿਰਾਂ ਦੀ ਜਿਸ ਤਰ੍ਹਾਂ ਤੁਸੀਂ ਆਪ ਹੀ ਦੱਸਿਆ ਪਹਿਲਾਂ ਹਾਲਤ ਵਧੀਆ ਨਹੀਂ ਸੀ, ਉਹ ਇਸ ਕਰਕੇ ਉਹ ਪਾਣੀ ਯੂਜ਼ ਨਹੀਂ ਹੋ ਰਿਹਾ ਸੀ। ਪਰ ਅਸੀਂ, ਸਾਡੇ ਮੁੱਖ ਮੰਤਰੀ ਸਾਹਿਬ ਦੀ ਸੋਚ ਹੈ ਇਹ ਕਿ ਅਸੀਂ ਹਰ ਖੇਤ ਨੂੰ ਪਾਣੀ ਦੇਣਾ। ਪਾਣੀ ਹੈ, ਅਸੀਂ ਉਸ ਪਾਣੀ ਦੀ ਸਹੀ ਯੂਟੀਲਾਈਜੇਸ਼ਨ ਕਰ ਰਹੇ ਹਾਂ ਤੇ ਹਰ ਖੇਤ ਨੂੰ ਅਸੀਂ ਪਾਣੀ ਦੇ ਰਹੇ ਹਾਂ।